MLA ਸਾਹਿਬ, ਅੱਜ ਜਿਹੜੇ ਪੰਜਾਬ ਸਰਕਾਰ ਵੱਲੋਂ ਮੁਹਿੰਮ ਸ਼ੁਰੂ ਕੀਤੀ ਗਈ, ਅੱਜ ਕਿਸ ਇਰਾਦੇ ਨਾਲ ਇਹ ਪਿੰਡ ਕੁਰੜ ਤੋਂ ਤੁਸੀਂ ਇਹ ਮੁਹਿੰਮ ਦੀ ਸ਼ੁਰੂਆਤ ਕਰਾ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡਾ ਜਿਹੜਾ ਮਕਸਦ ਆ ਇਕੱਠੇ ਹੋਣ ਦਾ, ਪੰਜਾਬ ਦੇ ਲਈ ਜਿਹੜਾ ਸਾਉਣ ਮਹੀਨਾ ਹੁੰਦਾ, ਉਹ ਇੰਨਾ ਪੌਦਿਆਂ ਲਈ ਇੰਨਾ ਵਧੀਆ ਹੁੰਦਾ, ਹਰ ਚੀਜ਼ ਫੁੱਟਦੀ ਆ। ਲਾ ਲਓ ਵੀ ਦਰਖਤ ਪੱਤੇ ਨਵੇਂ ਕੱਢਦੇ ਆ, ਨਵੇਂ ਹਰਿਆਲੀ ਆਉਂਦੀ ਆ, ਸਾਡੇ ਚਿਹਰਿਆਂ ਤੇ ਵੀ ਹਰਿਆਲੀ ਆਉਂਦੀ ਆ। ਇਸ ਕਰਕੇ ਸਾਉਣ ਮਹੀਨੇ ਨੂੰ ਪੰਜਾਬ ਦੇ ਵਿੱਚ ਖਾਸ ਕਰਕੇ ਮੰਨਿਆ ਜਾਂਦਾ, ਕਿਉਂਕਿ ਤੀਆਂ ਦੇ ਤਿਉਹਾਰ ਵੀ ਸਾਉਣ ਮਹੀਨੇ 'ਚ ਹੀ ਲੱਗਦੇ ਆ। ਇਸ ਕਰਕੇ ਅਸੀਂ ਅੱਜ ਕੁਰੜ ਪਿੰਡ ਤੋਂ ਜਿਹੜੀ ਪੌਦੇ ਲਾਉਣ ਦੀ ਸ਼ੁਰੂਆਤ ਕੀਤੀ ਆ, ਘੱਟੋ ਘੱਟ 1 ਲੱਖ ਦੇ ਕਰੀਬ ਪੌਦਾ ਅਸੀਂ ਬਲਾਕ ਮਹਿਲ ਕਲਾਂ ਦੇ ਵਿੱਚ ਲਾਉਣਾ। ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇੱਥੇ ਪੌਦੇ ਦੀ ਕੋਈ ਘਾਟ ਨਹੀਂ ਹੈਗੀ। ਇਹ ਸਾਡੇ ਫੋਰੈਸਟ ਤੋਂ ਖੜੇ ਆ ਗੁਰਮੇਲ ਸਿੰਘ ਜੀ, ਰੇਂਜ ਅਫਸਰ ਦੀ ਡਿਊਟੀ ਲਾਈ ਗਈ ਆ। ਮੈਂ ਕਲੱਬਾਂ ਵਾਲੇ ਵੀਰਾਂ ਨੂੰ ਵੀ ਬੇਨਤੀ ਕਰਦਾ ਵੀ ਕਿਸੇ ਨੂੰ ਵੀ ਪੌਦਿਆਂ ਦੀ ਲੋੜ ਹੋਵੇ, ਉਹ ਸਾਡੇ ਨਾਲ ਸੰਪਰਕ ਕਰ ਸਕਦਾ, ਫੋਰੈਸਟ ਨਾਲ ਸੰਪਰਕ ਕਰ ਸਕਦਾ ਤੇ ਉਹਨੂੰ ਹਰ ਤਰ੍ਹਾਂ ਦਾ ਜਿਹੜਾ ਪੌਦਾ ਉਹ ਮੁਹੱਈਆ ਕਰਵਾਇਆ ਜਾਊਗਾ, ਕਿਉਂਕਿ ਜੇ ਜ਼ਿੰਦਗੀ ਦੇ ਵਿੱਚ ਪੌਦੇ ਨੇ ਤਾਂ ਆਪਣਾ ਜੀਵਨ ਆ।
ਠੀਕ
ਤੇ ਪੌਦੇ ਇਹੋ ਜਿਹੀ ਚੀਜ਼ ਹੁੰਦੀ ਆ ਵੀ ਕਹਿੰਦੇ ਕਈ ਪੌਦੇ ਤਾਂ ਰੁੱਖਾਂ ਮਾਵਾਂ ਵਰਗੇ ਲੱਗਦੇ ਆ, ਕਈ ਪੁੱਤਾਂ ਵਰਗੇ ਲੱਗਦੇ ਆ। ਜਦੋਂ ਵੀ ਕੋਈ ਦੂਰ ਦੁਰਾਡੇ ਜਾਂਦੇ ਆ, ਅੱਗੇ ਪੁਰਾਣੇ ਸਮੇਂ ਦੇ ਵਿੱਚ ਬਜ਼ੁਰਗ ਵੀ ਪੌਦਿਆਂ ਦੇ ਵੀ ਇੱਥੇ ਠਹਿਰ ਕਰ ਲਾਂਗੇ ਜਾ ਕੇ, ਵੀ ਉੱਥੇ ਛਾਂ ਹੋਊਗੀ। ਇਸ ਕਰਕੇ ਰੁੱਖਾਂ ਤੋਂ ਬਗੈਰ ਜ਼ਿੰਦਗੀ ਨਹੀਂ ਹੈਗੀ। ਰੁੱਖਾਂ ਦੇ ਨਾਲ ਹੀ ਸਾਨੂੰ ਆਕਸੀਜਨ ਮਿਲਣੀ ਹੈ, ਇਹਦੇ ਨਾਲ ਹੀ ਸਾਹ ਆਉਣਾ। ਮੈਂ ਸਾਰੇ ਪੰਜਾਬ ਦੇ ਹਰ ਵਿਅਕਤੀ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਅਸੀਂ ਇਹ ਤਾਂ ਮੁਹਿੰਮ ਕਰੀ ਆ ਵੀ ਹਰ ਇੱਕ ਬੰਦੇ ਨੂੰ ਇੱਕ ਬੂਟਾ ਜ਼ਰੂਰ ਲਾਉਣਾ ਚਾਹੀਦਾ ਆਪਦੀ ਜ਼ਿੰਦਗੀ ਦੇ ਵਿੱਚ। ਜੇ ਹਰ ਇੱਕ ਬੰਦਾ ਇਹ ਸੋਚ ਲਵੇ ਤਾਂ ਪੰਜਾਬ ਦੇ ਵਿੱਚ ਖੁਸ਼ਹਾਲੀ ਵੀ ਆਊਗੀ ਤੇ ਵਾਤਾਵਰਨ ਵੀ ਵਧੀਆ ਰਹੂਗਾ ਤੇ ਸਾਡੇ ਲੋਕ ਵੀ ਤਾਕਤਵਰ ਰਹਿਣਗੇ, ਤੰਦਰੁਸਤ ਰਹਿਣਗੇ। ਕਿਉਂਕਿ ਕਈ ਤਾਂ ਉਹੋ ਜਿਹੇ ਬੂਟੇ ਆ, ਜਿਵੇਂ ਸੁਹਾਂਜਣਾ ਬੂਟਾ ਹੁੰਦਾ, ਕਹਿੰਦੇ ਵੀ ਉਹ ਕੋਈ 220 ਤਰ੍ਹਾਂ ਦੇ ਰੋਗ ਦੱਸਦਾ, ਕੋਈ 250 ਤਰ੍ਹਾਂ ਦਾ ਰੋਗ ਠੀਕ ਕਰਦਾ। ਇਸ ਕਰਕੇ ਜੇ ਬੂਟੇ ਸਾਡੇ ਲੱਗੇ ਹੋਣਗੇ, ਇਹ ਮੈਂ ਗਰੰਟੀ ਨਾਲ ਕਹਿਣਾ ਵੀ ਬੰਦਾ ਪੱਤੇ ਤੋੜ ਕੇ ਖਾ ਲੈਂਦਾ, ਕੋਈ ਦਾਤਣ ਕਰ ਲੈਂਦਾ, ਤਾਂ ਇਹਦੇ ਨਾਲ ਕਾਫੀ ਰੋਗ ਆ ਜਿਹੜੇ ਉਹ ਠੀਕ ਹੋ ਜਾਣਗੇ। ਪੁਰਾਣੇ ਸਮਿਆਂ ਦੇ ਵਿੱਚ ਇਹੀ ਕੁਛ ਹੁੰਦਾ ਸੀਗਾ। ਇਸ ਕਰਕੇ ਸਾਨੂੰ ਸਾਰਿਆਂ ਨੂੰ ਤੇ ਇਹ ਬੂਟਿਆਂ ਦੀ ਜਿਹੜੀ ਮੁਹਿੰਮ ਆ, ਮੈਂ ਹਰ ਇੱਕ ਫੇਰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹਰ ਇੱਕ ਆਦਮੀ ਨੂੰ, ਹਰ ਇੱਕ ਸਾਡੇ ਨੌਜਵਾਨ ਵੀਰ ਨੂੰ, ਆਹ ਬੂਟਾ ਇੱਕ ਆਹ ਮਹੀਨੇ ਦੇ ਵਿੱਚ ਹਰ ਇੱਕ ਨੂੰ ਇੱਕ ਬੂਟਾ ਜ਼ਰੂਰ ਲਾਉਣਾ ਚਾਹੀਦਾ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੋਊਗਾ। ਮੈਂ ਫੇਰ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਪੂਰਾ ਉਹਨਾਂ ਨੇ ਤਹੱਈਆ ਕੀਤਾ ਵੀ ਜਿੰਨੇ ਬੂਟੇ ਚਾਹੀਦੇ ਆ, ਕਿੱਥੇ ਚਾਹੀਦੇ ਆ, ਪੂਰੀ ਫੋਰੈਸਟ ਦੀ ਟੀਮ ਦੀ ਡਿਊਟੀ ਲਾਈ ਹੋਈ ਆ ਵੀ ਹਰ ਇੱਕ ਪਿੰਡ ਨੂੰ ਇਹ ਮੁਹੱਈਆ ਕਰਵਾਏ ਜਾਣਗੇ। ਸਾਰੇ ਮੈਂ ਨੌਜਵਾਨਾਂ ਦਾ ਧੰਨਵਾਦ ਕਰਦਾ ਜਿਹੜੇ ਗਰਮੀ ਦੇ ਵਿੱਚ ਅਸੀਂ ਆਹ ਪੂਰਾ ਹਫ਼ਤਾ ਤਕਰੀਬਨ ਬੂਟੇ ਹੀ ਲਾਉਣੇ ਆ। ਮੈਂ ਸਵੇਰੇ ਘੰਟਾ ਲੋਕਾਂ ਦੀਆਂ ਸਮੱਸਿਆਵਾਂ ਸੁਣ ਕੇ ਅਸੀਂ ਪੂਰਾ ਹਫ਼ਤਾ ਪੂਰੇ ਇਲਾਕੇ ਦੇ ਵਿੱਚ ਬੂਟੇ ਲਾਵਾਂਗੇ। ਮੈਂ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦਾ ਵੀ ਇਹਨਾਂ ਪਾਰਟੀਬਾਜ਼ੀਆਂ ਤੋਂ ਉੱਪਰ ਉੱਠ ਕੇ ਆਪਾਂ ਇਹਨਾਂ ਦਾ ਸਹਿਯੋਗ ਕਰੀਏ ਤੇ ਆਪਾਂ ਆਪਦੇ ਪਿੰਡ ਨੂੰ ਹਰਿਆ ਭਰਿਆ ਬਣਾਈਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ
ਇਹ ਕਿੰਨੇ ਰਕਬੇ 'ਚ ਲਾਏ ਜਾ ਰਹੇ ਨੇ?
ਇਹ ਤਕਰੀਬਨ ਆਪਣਾ ਹੈਗਾ ਰਕਬਾ 1 ਏਕੜ ਆ, ਕੁਰੜ ਤੋਂ ਸ਼ੁਰੂਆਤ ਕਰੀ ਆ, 1500 ਬੂਟਾ ਇੱਥੇ ਲੱਗਣਾ। ਤੇ ਹੋਰ ਮੈਂ ਨੌਜਵਾਨਾਂ ਦਾ ਧੰਨਵਾਦ ਕਰਦਾ। ਕੱਲ ਅਸੀਂ ਚੀਮੇ ਪਿੰਡ ਦੇ ਦੋ ਨੌਜਵਾਨ, ਉਹ ਕਹਿੰਦੇ ਵੀ 2 ਵਿੱਘੇ 2 ਵਿੱਘੇ ਜ਼ਮੀਨ ਅਸੀਂ ਬੂਟੇ ਲਾਵਾਂਗੇ।
ਠੀਕ ਹੈ।
ਦੋ ਦੋ ਵਿੱਘੇ ਚੀਮੇ ਪਿੰਡ ਦੇ ਦੋ ਨੌਜਵਾਨਾਂ ਨੇ, ਇੱਕ ਤਾਂ ਆਪਣੇ ਕੀ ਆ ਬਿੰਦਰ ਨਾਂ?
ਮਲੂਕ ਸਿੰਘ ਜੀ।
ਇੱਕ ਤਾਂ ਮਲੂਕ ਸਿੰਘ ਆ, ਇੱਕ ਭਾਗ ਪੈਲਸ ਵਾਲਾ ਮੁੰਡਾ। ਉਹਨਾਂ ਨੇ ਆਖਿਆ ਵੀ ਅਸੀਂ ਬੂਟੇ ਆਪਦੇ ਖੇਤ ਦੇ ਵਿੱਚ ਦੋ ਦੋ ਵਿੱਘੇ ਲਾਵਾਂਗੇ। ਹੋਰ ਵੀ ਜਿਨ੍ਹਾਂ ਪਰਿਵਾਰਾਂ ਕੋਲੇ 20-20 ਕਿੱਲੇ ਜ਼ਮੀਨ ਆ, 10 ਕਿੱਲੇ ਜ਼ਮੀਨ ਆ, ਯਾਰ ਉਹ ਚਾਹੇ 10 ਵਿਸਵੇ ਲਾ ਲਵੇ, ਜੇ ਜੰਗਲ ਲਾਉਣਗੇ ਤਾਂ ਆਪਦੇ ਬੱਚਿਆਂ ਲਈ ਉਹ ਕੁਛ ਛੱਡ ਕੇ ਜਾਣਗੇ। ਇਸ ਕਰਕੇ ਅਸੀਂ ਪੂਰਾ ਹਫਤਾ ਜਿਹੜਾ ਇਹ ਪੌਦਿਆਂ ਦਾ ਮਨਾਵਾਂਗੇ, ਹਰ ਇੱਕ ਪਿੰਡ ਦੇ ਵਿੱਚ ਜਾ ਕੇ ਪੌਦੇ
ਇਹਦੀ ਸਾਂਭ ਸੰਭਾਲ ਲਈ ਕੀ ਕੋਈ ਢੁਕਵਾਂ ਕੋਈ ਪ੍ਰਬੰਧ ਜੀ?
ਅਸੀਂ ਸਾਂਭ ਸੰਭਾਲ ਦੇ ਲਈ ਪਹਿਲਾਂ ਵੀ ਕੁਰੜ ਦੇ ਵਿੱਚ ਘੱਟੋ ਘੱਟ 2-3 ਕਿੱਲੇ ਸੀ, 2.5 ਏਕੜ ਪਹਿਲਾਂ ਅਸੀਂ ਬੂਟੇ, 2.5 ਏਕੜ ਦਾ 2.5 ਏਕੜ ਹੀ ਹਰਿਆ ਹੋਇਆ ਬਾਗ, ਕਿਉਂਕਿ ਉੱਥੇ ਮਨਰੇਗਾ ਦੇ ਵਿੱਚੋਂ ਬੰਦੇ ਲਾਏ ਗਏ ਨੇਗੇ। ਇੱਥੇ ਵੀ ਅਸੀਂ ਜਿਹੜੇ ਬੂਟੇ ਲਾਵਾਂਗੇ ਮਨਰੇਗਾ ਦੇ ਵਿੱਚੋਂ ਹਰ ਰੋਜ਼ ਪਾਣੀ ਪਾਉਣ ਤੇ ਡਿਊਟੀ ਪੱਕੀ ਲਾਵਾਂਗੇ, ਬੂਟਾ ਪੂਰਾ ਤੰਦਰੁਸਤ ਕਰਕੇ ਹਰਾ ਕਰਕੇ ਦੇਵਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।
ਫੋਟੋ ਕਰ ਦਿਓ ਜੀ, ਇੱਕ ਫੋਟੋ ਕਰ ਦਿਓ, ਮੁੰਡੇ ਰਹਿ ਗਏ ਸੀਗੇ।
ਆ ਜਾ ਕਰਨੀ ਕਰਨੀ। ਇੱਕ ਦੁਬਾਰੇ ਬਣਾਈ।